ਰੈਡੀ। ਧਰਤੀ ਦਾ ਤੀਜਾ ਹਿੱਸਾ ਸਮੁੰਦਰਾਂ ਨਾਲ ਢਕਿਆ ਹੋਇਆ ਹੈ ਡੰਡੀ। ਸਮੁੰਦਰਾਂ ਵਿੱਚ ਤੇਲ ਦਾ ਪ੍ਰਦੂਸ਼ਣ ਦਿਨੋਂ-ਦਿਨ ਵੱਧ ਰਿਹਾ ਹੈ ਡੰਡੀ। ਇਹ ਇੱਕ ਚਿੰਤਾ ਦਾ ਵਿਸ਼ਾ ਹੈ ਡੰਡੀ। ਆਓ ਆਪਾਂ ਇਸ ਉੱਤੇ ਇੱਕ ਝਾਤ ਮਾਰੀਏ ਕਿ ਸਮੁੰਦਰਾਂ ਵਿੱਚ ਤੇਲ ਦਾ ਪ੍ਰਦੂਸ਼ਣ ਹੁੰਦਾ ਕਿਵੇਂ ਹੈ ਪ੍ਰਸ਼ਨ ਚਿੰਨ੍ਹ। ਇਸ ਦੀਆਂ ਕੀ-ਕੀ ਹਾਨੀਆਂ ਹਨ ਪ੍ਰਸ਼ਨ ਚਿੰਨ੍ਹ। ਇਸ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਕੀ-ਕੀ ਉਪਰਾਲੇ ਕੀਤੇ ਜਾ ਸਕਦੇ ਹਨ ਪ੍ਰਸ਼ਨ ਚਿੰਨ੍ਹ। ਸਮੁੰਦਰਾਂ ਦੇ ਕੰਢਿਆਂ ਉੱਤੇ ਆਮ ਤੌਰ ਉੱਤੇ ਤੇਲ ਸੋਧਕ ਕਾਰਖਾਨੇ ਲਗਾਏ ਜਾਂਦੇ ਹਨ ਡੰਡੀ। ਇਹ ਕਾਰਖਾਨੇ ਵਾਧੂ ਅਤੇ ਨਾ ਵਰਤਣਯੋਗ ਤੇਲ ਸਮੁੰਦਰ ਵਿੱਚ ਛੱਡ ਦਿੰਦੇ ਹਨ, ਜਿਸ ਨਾਲ ਸਮੁੰਦਰ ਦਾ ਪਾਣੀ ਤੇਲ ਨਾਲ ਪ੍ਰਦੂਸ਼ਿਤ ਹੋ ਜਾਂਦਾ ਹੈ ਡੰਡੀ। ਤੇਲ ਦੀ ਢੋਆ ਢੁਆਈ ਸਮੇਂ ਵੀ ਬਹੁਤ ਸਾਰਾ ਤੇਲ ਸਮੁੰਦਰ ਦੇ ਪਾਣੀ ਵਿੱਚ ਡੁੱਲ੍ਹ ਜਾਂਦਾ ਹੈ ਡੰਡੀ। ਇਸ ਤਰ੍ਹਾਂ ਵੀ ਸਮੁੰਦਰ ਦਾ ਪਾਣੀ ਪ੍ਰਦੂਸ਼ਿਤ ਹੋ ਜਾਂਦਾ ਹੈ ਡੰਡੀ। ਕਈ ਵਾਰੀ ਤੇਲ ਲਿਆਉਣ ਵਾਲੇ ਜਹਾਜ਼ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਕਈ ਲੱਖ ਗੈਲਨ ਤੇਲ ਸਮੁੰਦਰੀ ਪਾਣੀ ਵਿੱਚ ਮਿਲ ਜਾਂਦਾ ਹੈ ਡੰਡੀ। ਸਮੁੰਦਰਾਂ ਵਿੱਚ ਵੱਧ ਰਹੇ ਤੇਲ ਪ੍ਰਦੂਸ਼ਣ ਦਾ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਡੰਡੀ। ਤੇਲ ਇੱਕ ਕਾਰਬਨਿਕ ਪਦਾਰਥ ਹੁੰਦਾ ਹੈ ਡੰਡੀ। ਜਦੋਂ ਤੇਲ ਪਾਣੀ ਵਿੱਚ ਮਿਲਦਾ ਹੈ ਤਾਂ ਇਸ ਵਿੱਚ ਆਕਸੀਜਨ ਦੀ ਮਾਤਰਾ ਘਟ ਜਾਂਦੀ ਹੈ, ਜਦੋਂ ਕਿ ਸਾਫ਼ ਪਾਣੀ ਵਿੱਚ ਆਕਸੀਜਨ ਦੀ ਮਾਤਰਾ ਵੱਧ ਹੁੰਦੀ ਹੈ ਡੰਡੀ। ਸਮੁੰਦਰ ਵਿੱਚ ਕਈ ਕਿਸਮ ਦੇ ਦੁਰਲੱਭ ਜੀਵ ਜੰਤੂ ਜਿਵੇਂ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ, ਡੱਡੂ, ਮਗਰਮੱਛ, ਘੋਗੇ, ਸਪੰਜ, ਸੱਪ ਆਦਿ ਹਨ। ਰੈਡੀ। ਇਹ ਜੀਵ ਜੰਤੂ ਜਦੋਂ ਤੇਲ ਮਿਸ਼ਰਤ ਪਾਣੀ ਵਿੱਚ ਸਾਹ ਲੈਂਦੇ ਹਨ ਤਾਂ ਤੇਲ ਮਿਸ਼ਰਤ ਪਾਣੀ ਸਾਹ ਕਿਰਿਆ ਰਾਹੀਂ ਇਹਨਾਂ ਦੇ ਅੰਦਰ ਚਲਿਆ ਜਾਂਦਾ ਹੈ ਡੰਡੀ। ਤੇਲ ਮਿਲੇ ਸਮੁੰਦਰੀ ਪਾਣੀ ਵਿੱਚ ਆਕਸੀਜਨ ਦੀ ਘਾਟ ਹੋਣ ਕਾਰਨ ਇਹ ਜੀਵ ਜੰਤੂ ਜ਼ਿਆਦਾ ਸਮਾਂ ਜੀਵਤ ਨਹੀਂ ਰਹਿ ਸਕਦੇ ਅਤੇ ਨਤੀਜੇ ਦੇ ਤੌਰ ਉੱਤੇ ਮਰ ਜਾਂਦੇ ਹਨ ਡੰਡੀ। ਜੇ ਸਮੁੰਦਰਾਂ ਵਿੱਚ ਤੇਲ ਦਾ ਪ੍ਰਦੂਸ਼ਣ ਇਸੇ ਰਫ਼ਤਾਰ ਨਾਲ ਵੱਧਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਸ ਤਰ੍ਹਾਂ ਦੇ ਦੁਰਲੱਭ ਪ੍ਰਾਣੀ ਵੇਖਣ ਤੋਂ ਵਾਂਝੇ ਹੋ ਜਾਵਾਂਗੇ ਅਤੇ ਇਸ ਖੇਤਰ ਵਿੱਚ ਜੋ ਲੱਭਤਾਂ ਹੋ ਰਹੀਆਂ ਹਨ, ਉਹ ਵੀ ਰੁਕ ਜਾਣਗੀਆਂ, ਉਹਨਾਂ ਨੂੰ ਠੱਲ੍ਹ ਪੈ ਜਾਵੇਗੀ ਡੰਡੀ। ਤੇਲ ਮਿਸ਼ਰਤ ਸਮੁੰਦਰੀ ਪਾਣੀ ਸ਼ੁੱਧ ਨਾ ਹੋਣ ਕਾਰਨ ਆਮ ਵਰਤੋਂ ਵਿੱਚ ਨਹੀਂ ਲਿਆਂਦਾ ਜਾ ਸਕਦਾ, ਕਿਉਂਕਿ ਤੇਲ ਕਾਰਬਨਿਕ ਪਦਾਰਥ ਹੁੰਦਾ ਹੈ ਅਤੇ ਇਹ ਵਸਤੂਆਂ ਨੂੰ ਆਪਣੇ ਵਿੱਚ ਘੋਲ ਨਹੀਂ ਸਕਦਾ ਡੰਡੀ। ਇਹ ਕਾਰਬਨਿਕ ਯੌਗਿਕਾਂ ਨੂੰ ਹੀ ਘੋਲ ਸਕਦਾ ਹੈ ਡੰਡੀ। ਇਸ ਪ੍ਰਦੂਸ਼ਿਤ ਪਾਣੀ ਦੀ ਵਰਤੋਂ ਨਾਲ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਫੈਲਦੀਆਂ ਹਨ ਅਤੇ ਉਹਨਾਂ ਤੋਂ ਛੁਟਕਾਰਾ ਪਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਡੰਡੀ। ਤੇਲ ਨਾਲ ਪ੍ਰਦੂਸ਼ਿਤ ਪਾਣੀ ਨੂੰ ਸਿੰਚਾਈ ਮੰਤਵਾਂ ਲਈ ਵਰਤੋਂ ਵਿੱਚ ਨਹੀਂ ਲਿਆਂਦਾ ਜਾ ਸਕਦਾ, ਕਿਉਂਕਿ ਤੇਲ ਮਿਲਿਆ ਪਾਣੀ ਬੀਜਾਂ ਨੂੰ ਪੁੰਗਰਨ ਨਹੀਂ ਦਿੰਦਾ ਅਤੇ ਉਸ ਧਰਤੀ ਨੂੰ ਵੀ ਬੰਜਰ ਬਣਾ ਦਿੰਦਾ ਹੈ ਜਿੱਥੇ ਇਹ ਪਾਣੀ ਪ੍ਰਯੋਗ ਕੀਤਾ ਜਾ ਰਿਹਾ ਹੈ ਡੰਡੀ। ਇਸ ਤਰ੍ਹਾਂ ਇਹ ਪ੍ਰਦੂਸ਼ਿਤ ਪਾਣੀ ਖੇਤੀ ਵਿੱਚ ਰੁਕਾਵਟ ਬਣਦਾ ਜਾ ਰਿਹਾ ਹੈ।